ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਆਪਾਂ ਨੇ ਜੀ ਕੱਪੜਾ ਲਿੱਤਾ, ਸਾਢੇ ਬਾਰਾਂ ਇੰਚ ਲੰਬਾਈ ਹੈ ਅਤੇ ਸਾਢੇ ਦਸ ਇੰਚ ਚੌੜਾਈ ਹੈ। ਇਹ ਫਾਲਤੂ ਹੀ ਹੈ ਕੱਪੜਾ ਅਤੇ ਆਪਾਂ ਨੇ ਪੇਸਟਿੰਗ ਪੇਪਰ ਪੇਸਟ ਕਰ ਲਿਆ ਇਹਦੇ ਉੱਤੇ। ਅਤੇ ਆਪਾਂ ਇਹ ਕਢਾਈ ਦਾ ਗਲਾ, ਜਿਹੜਾ ਕਢਾਈ ਵਾਲਾ ਸੂਟ ਹੁੰਦਾ, ਉਸ ਦਾ ਗਲਾ ਬਣਾਉਣਾ ਦੱਸਾਂਗੇ ਤੁਹਾਨੂੰ। ਅੱਜ ਇਹ ਗਲਾ ਬਣਿਆ ਹੋਇਆ ਅਤੇ ਆਪਾਂ ਨੇ ਸਿੱਧੇ ਪਾਸੇ ਦੇ ਉੱਤੇ ਆਪਾਂ ਨੇ ਕੱਪੜਾ ਵਾਲਾ ਪਾਸਾ ਰੱਖ ਲਿਆ ਅਤੇ ਦੂਜੇ ਪਾਸੇ ਆਪਾਂ ਨੇ ਪੇਸਟਿੰਗ ਪੇਪਰ ਵਾਲਾ ਰੱਖ ਲਿਆ। ਅਤੇ ਹੁਣ ਆਪਾਂ ਨੇ ਇਹਦੇ ਸੈਂਟਰ 'ਚ ਸਿਲਾਈ ਲਾ ਕੇ ਇਹਨੂੰ ਸੈੱਟ ਕਰ ਲੈਣਾ। ਤੁਸੀਂ ਪਿਨਾਂ ਦੀ ਸਹਾਇਤਾ ਨਾਲ, ਸੂਈ ਦੀ ਸਹਾਇਤਾ ਨਾਲ ਵੀ ਸੈੱਟ ਕਰ ਸਕਦੇ ਹੋ, ਸੂਈਆਂ ਲਗਾ ਕੇ। ਅਤੇ ਜਿਹੜੀ ਕਢਾਈ ਹੋਈ ਵੀ ਹੈ, ਇਹਦੇ ਆਪਾਂ ਨੇ ਬਿਲਕੁਲ ਕਿਨਾਰੇ ਕਿਨਾਰੇ 'ਤੇ ਹੀ ਸਿਲਾਈ ਲਗਾਉਣੀ ਹੈ ਔਰ ਸਿਲਾਈ ਤਾਂ ਧਿਆਨ ਨਾਲ ਲਗਾਉਣੀ ਹੈ, ਜਿਹੜਾ ਇਹ ਵਰਕ ਹੋਇਆ ਵਾ ਇਹ ਗਲੇ ਦੇ, ਉਹ ਵਰਕ ਵੀ ਵਿੱਚ ਨਾ ਆਵੇ ਅਤੇ ਬਹੁਤ ਜ਼ਿਆਦਾ ਫਰਕ ਬਣਾ ਰਹੇ ਇਹਦੇ ਨਾਲ ਤੋਂ। ਬਸ ਇੰਨਾ ਕੁ ਵੀ ਇਹ ਜਿਹੜਾ ਸਾਰਾ ਕੱਪੜਾ ਇਹ ਅੰਦਰ ਫੋਲਡ ਹੋ ਜੇ। ਹੁਣ ਆਪਾਂ ਨੇ ਜਿਵੇਂ ਜਿਵੇਂ ਸਿਲਾਈ ਲਗਾਈ ਆ, ਆਹ ਦੇਖੋ ਜੀ, ਇੱਧਰੋਂ ਆਪਾਂ ਨੇ ਤੁਹਾਨੂੰ ਦਿਖਾ ਰਹੇ ਆ ਸਿਲਾਈ ਲੱਗੀ ਹੋਈ। ਅਤੇ ਇਹਦੇ ਸਿਲਾਈ ਦੇ ਬਿਲਕੁਲ ਥੋੜ੍ਹਾ ਥੋੜ੍ਹਾ ਕੱਪੜਾ ਰੱਖ ਕੇ, ਦੋ ਦੋ ਪੁਆਇੰਟ ਦਾ ਕੱਪੜਾ ਰੱਖ ਕੇ ਆਪਾਂ ਨੇ ਇੱਥੇ ਸਾਰੇ ਦੇ ਕਟਾਈ ਕਰ ਦੇਣਾ ਫਾਲਤੂ ਕੱਪੜੇ ਦੀ। ਅਤੇ ਇੱਥੇ ਆਪਾਂ ਨੇ ਕੱਟ ਲਗਾ ਲੈਣੇ ਆ ਗੁਲਾਈ ਦੇ ਅਕੋਰਡਿੰਗ। ਅਤੇ ਕੱਟ ਆਪਾਂ ਨੇ ਧਿਆਨ ਨਾਲ ਲਗਾਉਣੇ ਆ ਵੀ ਕੱਪੜਾ ਜਿਹੜੀ ਸਿਲਾਈ ਲਗਾਈ ਹੋਈ ਹੈ ਕੱਪੜੇ ਦੇ ਉੱਤੇ, ਉਹ ਵਿੱਚ ਕਟਾਈ ਨਾ ਹੋ ਜੇ। ਇਸ ਕਰਕੇ ਸਿਲਾਈ ਤੋਂ ਥੋੜ੍ਹੀ ਜਿਹੀ ਆਪਾਂ ਨੇ ਦੂਰ ਹੀ ਰੱਖਣੀ ਹੈ ਇਹ। ਅਤੇ ਫਾਲਤੂ ਕੱਪੜਾ ਉੱਪਰ ਜਿਹੜਾ ਹੈਗਾ, ਉਹ ਆਪਾਂ ਨੇ ਸਾਰੀ ਕਟਾਈ ਕਰ ਦੇਣੀ ਹੈ। ਅਤੇ ਜਿਹੜਾ ਪਿੱਛੇ ਹੈ ਇਹ ਪੇਸਟਿੰਗ ਪੇਪਰ, ਇਹ ਵੀ ਆਪਾਂ ਨੇ ਇੱਕ ਇੱਕ ਇੰਚ ਦਾ ਨਿਸ਼ਾਨ ਲਗਾ ਕੇ ਆਪਾਂ ਨੇ ਇੱਥੇ ਸਾਰੇ ਦੀ ਲਾਈਨ ਲਗਾ ਲੈਣੀ ਹੈ। ਜਿੱਥੇ ਜਿੱਥੇ ਆਪਾਂ ਨਿਸ਼ਾਨ ਲਾ ਰਹੇ ਆਪਾਂ ਨੇ ਸਾਰਿਆਂ ਨੂੰ ਇਹਨਾਂ ਨੂੰ ਅਟੈਚ ਕਰ ਦੇਣਾ। ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਆਪਾਂ ਨੇ ਸਾਰੇ 'ਤੇ ਲਾਈਨ ਲਗਾ ਦੇਣੀ ਹੈ। ਅਤੇ ਹੁਣ ਆਪਾਂ ਨੇ ਇਸ 'ਤੇ ਲਾਈਨ ਦੇ ਉੱਤੇ ਤੋਂ ਹੀ ਕਟਾਈ ਕਰ ਦੇਣੀ ਹੈ। ਸਿਰਫ ਪੇਸਟਿੰਗ ਪੇਪਰ ਦੀ ਹੀ ਕਟਾਈ ਕਰਨੀ ਹੈ, ਕੱਪੜੇ ਦੀ ਕਟਾਈ ਨਹੀਂ ਕਰਨੀ। ਅਤੇ ਇਹ ਆਪਾਂ ਨੇ ਸੂਟ ਦੇ ਉੱਤੇ ਤੋਂ ਇੱਕ ਸਾਈਡ 'ਤੇ ਕਰਕੇ ਕੱਪੜਾ ਗੁਲਾਈ ਦੇ ਅਕੋਰਡਿੰਗ ਥੋੜ੍ਹਾ ਥੋੜ੍ਹਾ ਜ਼ਿਆਦਾ ਰੱਖ ਕੇ ਆਪਾਂ ਨੇ ਜਿਹੜਾ ਬਾਕੀ ਫਾਲਤੂ ਉਹਦੀ ਆਪਾਂ ਨੇ ਕਟਾਈ ਕਰ ਦੇਣੀ ਹੈ। ਅਤੇ ਹੁਣ ਜਿਹੜਾ ਆਪਾਂ ਨੇ ਪੇਸਟਿੰਗ ਪੇਪਰ ਕਟਾਈ ਕੀਤੀ ਸੀਗੀ, ਉਹਦੇ ਬਰਾਬਰ ਬਰਾਬਰ ਫੋਲਡ ਕਰਕੇ ਸਿਲਾਈ ਲਗਾ ਦੇਣੀ ਪੈਰ ਪੈਰ ਦੇ ਬਖੇ ਦੀ ਆਪਾਂ ਨੇ। ਜਿਵੇਂ ਜਿਵੇਂ ਪੇਸਟਿੰਗ ਪੇਪਰ ਗੋਲ ਆਪਾਂ ਨੇ ਕਟਾਈ ਕੀਤੀ ਹੈ, ਉਸੇ ਤਰ੍ਹਾਂ ਹੀ ਗਲਾਈ ਦੇ ਵਿੱਚ ਆਪਾਂ ਨੇ ਇਸ ਨੂੰ ਕੱਪੜੇ ਨੂੰ ਫੋਲਡ ਕਰ ਲੈਣਾ।
ਨੀਚੋਂ ਐਨ ਬਿਲਕੁਲ ਗੋਲ ਹੋਣਾ ਚਾਹੀਦਾ, ਫਿਨਿਸ਼ਿੰਗ ਆਉਣੀ ਚਾਹੀਦੀ, ਉੱਤੇ ਵਲ ਆ ਜਾਂਦੇ ਆ ਅੰਦਰਲੇ ਪਾਸੇ ਤਾਂ ਉਹਦਾ ਕੋਈ ਚੱਕਰ ਨਹੀਂ ਹੈਗਾ। ਸਾਰੇ ਆਪਾਂ ਨੇ ਸਿਲਾਈ ਲਗਾਉਣ ਤੋਂ ਬਾਅਦ ਜਿਹੜਾ ਇਹ ਸਿਲਾਈ ਤੋਂ ਬਾਹਰ ਫਾਲਤੂ ਕੱਪੜਾ, ਇਹਦੀ ਵੀ ਆਪਾਂ ਨੇ ਕਟਾਈ ਕਰ ਦੇਣੀ ਹੈ। ਕਟਾਈ ਕਰਨ ਤੋਂ ਬਾਅਦ ਆਪਾਂ ਨੇ ਜਿਹੜਾ ਇਹ ਆਪਾਂ ਨੇ ਕਟਾਈ ਕੀਤੀ ਸੀਗੀ, ਕੱਟ ਪਾਏ ਸੀਗੇ, ਉੱਧਰਲੇ ਪਾਸੇ ਨੂੰ ਆਪਾਂ ਨੇ ਜਿਹੜਾ ਕੱਪੜਾ ਲਗਾਇਆ ਗਲੇ ਨੂੰ, ਉੱਧਰਲੇ ਪਾਸੇ ਨੂੰ ਆਪਾਂ ਨੇ ਉਹ ਕੱਪੜਾ ਰੱਖ ਕੇ ਸਿਰਫ ਉੱਧਰ ਨੂੰ ਹੀ ਮੋੜਨਾ, ਗਲੇ ਕੰਨੀ ਨੂੰ ਨਹੀਂ ਮੋੜਨਾ। ਆਪਾਂ ਨੇ ਉੱਤੇ ਦੱਬਵੀਂ ਸਿਲਾਈ ਲਗਾ ਦੇਣੀ ਹੈ, ਇਹਦੇ ਨਾਲ ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਹੈ। ਹੁਣ ਮੈਂ ਤੁਹਾਨੂੰ ਇਹਨੂੰ ਕੱਪੜਾ ਅੰਦਰ ਨੂੰ ਫੋਲਡ ਕਰਕੇ ਦਿਖਾਉਂਦੀ ਹਾਂ। ਤੁਸੀਂ ਇਸ ਨੂੰ ਪ੍ਰੈਸ ਵੀ ਕਰ ਸਕਦੇ ਹੋ ਅਤੇ ਕਢਾਈ ਵਾਲਾ ਤਾਂ ਵੈਸੇ ਵੀ ਇਹ ਫਿਨਿਸ਼ਿੰਗ ਨਾਲ ਹੀ ਫੋਲਡ ਹੋ ਜਾਵੇਗਾ। ਆਹ ਦੇਖੋ ਜੀ, ਆਪਾਂ ਨੇ ਮੁਰਲਾ ਗਲਾ ਬਣਾ ਲਿਆ, ਹੁਣ ਆਪਾਂ ਪਿਛਲਾ ਗਲਾ ਦੇ ਲੀਰ ਲਾਉਣੀ ਤੁਹਾਨੂੰ ਦੱਸਦੇ ਹਾਂ। ਆਪਾਂ ਨੇ ਗਲੇ ਦੀ ਕਟਾਈ ਕੀਤੀ ਹੋਈ ਹੈ ਅਤੇ ਇਹ ਆਪਣੇ ਕੋਲ ਕੱਪੜਾ ਹੈ। ਇਹ ਤੁਹਾਨੂੰ ਸੂਟ ਦੀ ਕਟਾਈ ਮੈंने ਦੱਸੀ ਹੋਈ ਹੈ, ਵੀਡੀਓ ਪਾਈ ਸੀਗੀ ਥੋੜ੍ਹੇ ਦਿਨ ਹੋਏ ਆ। ਇਹ ਆਸਣ ਦੇ ਵਿੱਚੋਂ ਕੱਪੜਾ ਉਤਰਿਆ ਸੀ, ਜਿਵੇਂ ਇਹ ਟੇਢੀ ਕਾਟ ਉਤਰੀ ਸੀ ਉਸੇ ਤਰ੍ਹਾਂ ਆਪਾਂ ਨੇ ਇਹਨੂੰ ਟੇਢੀਆਂ ਕਾਤਰਾਂ ਕੱਟ ਲੈਣੀਆਂ, ਦੋ ਤਿੰਨ ਜਿੰਨੀਆਂ ਵੀ ਕੱਟੀਆਂ ਜਾਣਗੀਆਂ, ਕਿਉਂਕਿ ਪਿਛਲਾ ਗਲਾ ਬਹੁਤਾ ਵੱਡਾ ਨਹੀਂ ਹੈਗਾ। ਅਤੇ ਹੁਣ ਆਪਾਂ ਨੇ ਜਿਵੇਂ ਇਹ ਟੇਢੀਆਂ ਹੈਗੀਆਂ ਉਸੇ ਤਰ੍ਹਾਂ ਹੀ ਆਪਾਂ ਨੇ ਟੇਢੀਆਂ ਦੀ ਇੱਕ ਦਾ ਖੁੰਝਾ ਉੱਧਰ ਨੂੰ, ਇੱਕ ਦਾ ਉੱਧਰ ਨੂੰ, ਆਪਾਂ ਨੇ ਇਸ ਤਰ੍ਹਾਂ ਕਰਕੇ ਇਸ ਨੂੰ ਸਿਲਾਈ ਲਗਾ ਲੈਣੀ ਹੈ ਤਿੰਨਾਂ 'ਤੇ। ਸਿਲਾਈ ਲਗਾਉਣ ਤੋਂ ਬਾਅਦ ਜਿਹੜੇ ਇਹਦੇ ਖੁੰਝੇ ਜਿਹੇ ਨਿਕਲ ਰਹੇ ਆ, ਇਹ ਸਾਰਾ ਆਪਾਂ ਨੇ ਕਟਾਈ ਕਰਕੇ ਕੱਢ ਦੇਣੇ ਆ। ਫਿਨਿਸ਼ਿੰਗ ਨਾਲ ਆਪਾਂ ਨੇ ਇਹਦੀ ਬਿਲਕੁਲ ਸਿੱਧੀਆਂ ਹੀ ਆਪਾਂ ਨੇ ਉਹ ਰੱਖਣੀ ਹੈ, ਫਾਲਤੂ ਜਿਹੜੇ ਖੁੰਝੇ ਜਿਹੇ ਆਪਾਂ ਨੇ ਕਟਾਈ ਕਰ ਦੇਣੀ ਹੈ। ਅਤੇ ਉੱਪਰੋਂ ਵੀ ਆਪਾਂ ਬਿਲਕੁਲ ਸਿੱਧਾ ਰੱਖ ਲਾਂਗੇ, ਜਿੱਧਰੋਂ ਆਪਾਂ ਨੇ ਲਾ ਕਾਤਰ ਲਾਣੀ ਸ਼ੁਰੂ ਕਰਨੀ ਹੈ, ਮਤਲਬ ਲੀਰ ਲਾਣੀ ਸ਼ੁਰੂ ਕਰਨੀ ਹੈ। ਅਤੇ ਆਪਾਂ ਨੇ ਇਹ ਕੱਪੜਾ ਬਿਲਕੁਲ ਨਹੀਂ ਖਿੱਚਣਾ ਅਤੇ ਜਿਹੜੀ ਉੱਪਰ ਆਪਾਂ ਨੇ ਲੀਰ ਲਗਾ ਰਹੇ ਹਾਂ, ਆਪਾਂ ਨੇ ਇਹ ਥੋੜ੍ਹੀ ਥੋੜ੍ਹੀ ਮਾਮੂਲੀ ਜਿਹੀ ਆਪਾਂ ਨੇ ਖਿੱਚ ਕੇ ਲਗਾਉਣੀ ਹੈ। ਇਹਦਾ ਕਾਰਨ ਕੀ ਹੁੰਦਾ ਵੀ ਜਿਵੇਂ ਜਿਵੇਂ ਗਲਾ ਗੁਲਾਈ ਦੇ ਵਿੱਚ ਹੈਗਾ, ਉਸੇ ਤਰ੍ਹਾਂ ਹੀ ਗੁਲਾਈ ਦੇ ਵਿੱਚ ਸੈਟਿੰਗ ਹੋ ਜਾਂਦੀ ਹੈ ਇਹਦੀ। ਅਗਰ ਆਪਾਂ ਇਸ ਨੂੰ ਢਿੱਲਾ ਛੱਡ ਕੇ ਲਗਾਵਾਂਗੇ ਲੀਰ ਨੂੰ, ਤਾਂ ਇਹ ਇਹਦੀ ਸੈਟਿੰਗ ਵਧੀਆ ਨਹੀਂ ਆਉਣੀ ਹੈਗੀ, ਗਲਾ ਗੁਲਾਈ ਦੇ ਵਿੱਚ ਅੱਛੀ ਸੈਟਿੰਗ ਨਹੀਂ ਹੁੰਦੀ ਇਹਦੀ।
ਆ ਜੀ ਲੀਰ ਲੱਗ ਗਈ। ਹੁਣ ਆਪਾਂ ਨੇ ਜਿਹੜਾ ਆਪਾਂ ਨੇ ਸਿਲਾਈ ਲਗਾਈ ਹੈ ਪੈਰ ਪੈਰ ਦੇ ਬੱਖੀ ਦੀ, ਉਹਨੂੰ ਲੀਰ ਵੱਲ ਨੂੰ ਮੋੜ ਕੇ ਅਤੇ ਉਹਦੇ ਉੱਪਰ ਨੂੰ ਆਪਾਂ ਨੇ ਲੀਰ ਮੋੜ ਦੇਣੀ ਹੈ ਅਤੇ ਇਹਦੇ ਬਿਲਕੁਲ ਕਿਨਾਰੇ ਕਿਨਾਰੇ ਦੇ ਉੱਤੇ ਫਿਰ ਆਪਾਂ ਨੇ ਸਿਲਾਈ ਲਗਾ ਦੇਣੀ ਹੈ। ਚੈਨਲ 'ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ, ਸ਼ੇਅਰ, ਕਮੈਂਟ ਕਰਨਾ ਅਤੇ ਕਮੈਂਟ ਵਿੱਚ ਆਪਣੇ ਸੁਝਾਅ ਜ਼ਰੂਰ ਦੇਣਾ। ਤੁਹਾਨੂੰ ਇਹ ਦੋਨੇ ਗਲਿਆਂ ਦੇ ਉੱਤੇ ਕੱਪੜਾ ਲਾਉਣ ਦਾ ਅਤੇ ਲੀਰ ਲਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ। ਆਹ ਦੇਖੋ ਜੀ, ਬਹੁਤ ਹੀ ਫਿਨਿਸ਼ਿੰਗ ਨਾਲ ਲੱਗੀ ਹੈ ਜੀ ਇਹ। ਸਾਰੀ ਸਿਲਾਈ ਲਗਾ ਕੇ ਜਿਹੜਾ ਫਾਲਤੂ ਕੱਪੜਾ ਉੱਪਰ ਆਪਾਂ ਨੇ ਉਹ ਵੀ ਕੱਟ ਦੇਣਾ ਅਤੇ ਜਿਹੜਾ ਆਪਾਂ ਨੇ ਅੰਦਰ ਨੂੰ ਫੋਲਡ ਕਰਿਆ ਕੱਪੜਾ ਸਿਲਾਈ ਤੋਂ ਉੱਪਰ, ਉਹ ਵੀ ਆਪਾਂ ਨੇ ਸਾਰੇ ਦੀ ਕਟਾਈ ਕਰ ਦੇਣੀ ਹੈ। ਆਹ ਦੇਖੋ ਜੀ, ਆਹ ਸਾਰਾ ਆਪਾਂ ਨੇ ਕਟਾਈ ਕਰ ਦੇਣੀ ਆ, ਪਰ ਧਿਆਨ ਨਾਲ ਵੀ ਨੀਚੇ ਕਮੀਜ਼ ਦਾ ਕੱਪੜਾ ਨਾ ਕਟਾਈ ਹੋਵੇ। ਹੌਲੇ ਹੌਲੇ ਕਰਕੇ ਆਪਾਂ ਨੇ ਕਟਾਈ ਕਰ ਦੇਣੀ ਆ। ਆਹ ਦੇਖੋ ਜੀ, ਐਨ ਬਿਲਕੁਲ ਫਿਨਿਸ਼ਿੰਗ ਨਾਲ ਲੱਗੀ ਹੈ ਜੀ, ਜਿਵੇਂ ਗਲਾ ਗੋਲ ਹੈ ਉਹਦੇ ਅਕੋਰਡਿੰਗ ਹੀ ਲੱਗੀ ਹੈ। ਆਪਾਂ ਨੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਭਾਵੇਂ ਆਪਾਂ ਪ੍ਰੈਸ ਕਰ ਲਓ, ਤਰਪਾਈ ਕਰਕੇ ਵੀ ਸੈੱਟ ਆ ਜਾਏਗਾ। ਅਤੇ ਹੁਣ ਮੈਂ ਤੁਹਾਨੂੰ ਦੂਜਾ ਗਲਾ ਉੱਪਰ ਰੱਖ ਕੇ ਦਿਖਾਉਂਦੀ ਹਾਂ, ਪਰ ਮੈਂ ਮੋਢੇ ਦੀ ਹਾਲ ਸਿਲਾਈ ਨਹੀਂ ਲਗਾਵਾਂਗੀ ਕਿਉਂਕਿ ਮੈंने ਇਹਦੇ ਛਾਤੀ ਦੀ ਕਾਟ ਪਾਉਣੀ ਹੈ ਹਾਲ। ਆਹ ਦੇਖੋ, ਹੁਣ ਮੈਂ ਤੁਹਾਨੂੰ ਦੂਜੇ ਪਾਸੇ ਨੂੰ ਰੱਖ ਕੇ ਦਿਖਾਉਂਦੀ ਹਾਂ, ਪੁੱਠੇ ਪਾਸੇ ਨੂੰ। ਜਿਵੇਂ ਕਢਾਈ ਵਾਲਾ ਪਾਸੇ ਦੀ ਗੋਲਾਈ ਆਈ ਹੈ, ਸੇਮ ਟੂ ਸੇਮ ਉਸੇ ਤਰ੍ਹਾਂ ਹੀ ਪਿਛਲੇ ਗਲੇ ਦੀ ਕਟਾਈ ਆਈ ਹੋਈ ਹੈ। ਆਹ ਦੇਖੋ ਜੀ, ਆਪਣੇ ਸੁਝਾਅ ਜ਼ਰੂਰ ਦੇਣਾ।